ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੇਤ ਦਾ ਮਹੀਨਾ ਪ੍ਰਗਟ ਹੋਇਆ। ਸਰਬੱਤ ਸਿੱਖ ਕੌਮ ਨੂੰ ਲੱਖ ਲੱਖ ਵਧਾਈਆਂ, ਮੁਬਾਰਕਾਂ। ਨਵਾਂ ਸਾਲ ਮੁਬਾਰਕ ਹੋਵੇ ਜੀ। ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਗੁਣ, ਐਨ ਵੇਖੀ ਹਰਗੁਣ, ਬੋਦੀ ਵੇਖੀ ਜਾਂਦੀ ਹੈ ਪੁੱਤ ਦੀ। ਤੇ ਸਾਨੂੰ ਇੱਕ ਚੀਜ਼ ਦਾ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ, ਖਾਸ ਖਾਸ ਕਰਕੇ ਮੈਨੂੰ ਤੇ ਚਲੋ ਕੋਈ ਗੱਲ ਨਹੀਂ, ਸੰਦੀਪ ਨੂੰ ਬਹੁਤ ਬੁਰਾ ਲੱਗਦਾ ਵੀ ਤੁਸੀਂ ਤੁਹਾਡੇ ਇੱਕ ਦੋ ਚੀਜ਼ਾਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ। ਬਾਕੀ ਉਹ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੇ ਆ, ਆਪਣੀ ਇੰਨੀ ਔਕਾਤ ਨਹੀਂ ਹੈਗੀ ਜਿੰਨਾ ਉਹ ਪਰਮਾਤਮਾ ਨੇ ਸਾਨੂੰ ਦੇ ਦਿੱਤਾ ਆ। ਬਾਕੀ ਜੇ ਅੱਜ ਪਰਮਾਤਮਾ ਨੇ ਗੱਡੀਆਂ ਕਾਰਾਂ ਜੋਗੇ ਕੀਤਾ ਆ ਨਾ, ਤੇ ਇਸ ਇਸ ਚੀਜ਼ ਦਾ ਕੋਈ ਹੰਕਾਰ ਨਹੀਂ। ਮੈਂ ਆਪ ਕਹਿੰਦਾ ਪਤਾ ਨਹੀਂ ਐ ਐ ਚੁਟਕੀ ਘੁਮਾਉਂਦੇ ਆ ਪਰਮਾਤਮਾ ਕਾਰਾਂ ਜਿਹੜੀਆਂ ਖੋਹ ਵੀ ਸਕਦਾ ਹੈ, ਜੇ ਉਹਨੇ ਦਿੱਤੀਆਂ ਨਾ ਉਹ ਖੋਹ ਵੀ ਸਕਦਾ ਹੈ। ਇਹ ਜੇ ਅੱਜ ਆਈਆਂ ਹੀ ਆ ਤੇ ਇਹ ਜਾਣੀਆਂ ਵੀ ਆ ਕਦੀ ਨਾ ਕਦੀ। ਇਹ ਜ਼ਿੰਦਗੀ ਦਾ ਅਪ ਡਾਊਨ ਸਰਕਲ ਚੱਲਦਾ ਹੀ ਰਹਿੰਦਾ ਜ਼ਿੰਦਗੀ ਦੇ ਵਿੱਚ।
ਪਤਾ ਨਹੀਂ ਕਦੋਂ ਅਰਸ਼ਾਂ ਤੋਂ ਫਰਸ਼ਾਂ ਤੇ ਤੇ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚ ਜਾਣਾ।
ਤੇ ਬਿਲਕੁਲ ਵਾ, ਇਸ ਕਰਕੇ ਮੈਂ ਜਿੰਨੀ ਕੁ ਮੇਰੀ ਔਕਾਤ ਹੈ ਮੈਂ ਉਸ ਹਿਸਾਬ ਨਾਲ ਹੀ ਗੱਲ ਕਰਦਾ ਹਾਂ। ਮੈਂ ਬਹੁਤੀਆਂ ਵੱਡੀਆਂ ਵੱਡੀਆਂ ਛਾਲਾਂ ਨਹੀਂ ਮਾਰਦਾ। ਮੈਂ ਇੱਦਾਂ ਦਾ ਘਰ ਬਣਾਊਂਗਾ, ਮੈਂ ਚਾਰ ਮੰਜ਼ਲੀ ਬਣਾਊਂ, ਮੈਂ ਪੰਜ ਮੰਜ਼ਲੀ ਬਣਾਊਂ ਜਾਂ ਮੈਂ ਐਂ ਕਰੂੰ। ਪਰਮਾਤਮਾ ਦਾ ਕੋਈ ਪਤਾ ਨਹੀਂ ਉਹ ਬਣਨਾ ਵੀ ਆ ਜਾਂ ਨਹੀਂ ਬਣਨਾ। ਬਸ ਆਪਣੀ ਤੇ ਇਹ ਇੱਕ ਕੋਸ਼ਿਸ਼ ਹੁੰਦੀ ਆ ਵੀ ਹਾਂ ਕੋਸ਼ਿਸ਼ ਕਰਨੀ ਹੈ, ਕਿਉਂਕਿ ਹੱਡ ਹਿਲਾਉਣੇ ਚਾਹੀਦੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਖਾਸ ਹੋਣ ਜਾ ਰਿਹਾ, ਜਿਵੇਂ ਕਿ ਤੁਹਾਨੂੰ ਅਸੀਂ ਸਾਰੇ ਜਾਣਿਆਂ ਨੂੰ ਦੱਸਿਆ ਸੀਗਾ ਵੀ ਆਪਾਂ ਤੁਹਾਡੇ ਜਿਹੜੇ ਕਮੈਂਟ ਆ ਉਹਨਾਂ ਦਾ ਰਿਪਲਾਈ ਜ਼ਰੂਰ ਕਰਾਂਗੇ, ਤੇ ਅੱਜ ਉਹ ਵਾਲਾ ਦਿਨ ਆ ਗਿਆ ਆ ਤੇ ਤੁਹਾਡੇ ਕਮੈਂਟਾਂ ਤੇ ਜ਼ਰੂਰ ਆਪਾਂ ਰਿਪਲਾਈ ਦੇਵਾਂਗੇ। ਹਾਂ, ਕਿਸੇ ਦਾ ਨਾਮ ਨਾ ਲਿਆ ਜਾਵੇ ਉਹਦੇ ਲਈ ਪਹਿਲਾਂ ਤਾਂ ਸੌਰੀ ਆ। ਸੋ ਸੰਦੀਪ ਕਮੈਂਟ ਪੜੂਗੀ ਕਿਉਂਕਿ ਉਹਦੇ ਵਿੱਚ ਆਪਣੀ ਥੋੜ੍ਹੀ ਜਿਹੀ ਗਰਾਰੀ ਢਿੱਲੀ ਆ। ਆਪਾਂ ਤੁਹਾਨੂੰ ਸ਼ੁਰੂ ਤੋਂ, ਕਿਉਂਕਿ ਮੈਂ ਐਵੇਂ ਦਾ ਬੰਦਾ, ਮੈਂ ਮਤਲਬ ਇਹ ਨਹੀਂ ਤੁਹਾਨੂੰ ਕਹਿੰਦਾ ਵੀ ਮੈਂ ਬੜਾ ਪੜ੍ਹਿਆ ਵਾਂ, ਮੈਂ ਜਿੰਨੇ ਕੁ ਜੋਗਾ ਹੈਗਾ ਮੈਂ ਤੁਹਾਨੂੰ ਦੱਸ ਦਿੰਦਾ ਯਾਰ, ਕਿਉਂਕਿ ਐਵੇਂ ਪੜ੍ਹਦਿਆਂ ਪੜ੍ਹਦਿਆਂ ਮੁੜ ਕੇ ਗਰਾਰੀ ਅੜ ਜੇ ਤੇ ਮੈਂ ਕਹਦਾ ਵੀ ਨਹੀਂ ਨਹੀਂ ਮੈਂ ਤੇ ਪੀ ਐਚ ਡੀ ਕੀਤੀ ਸੀ, ਉਹਦੇ ਭੁਲੇਖਾ ਲੱਗ ਗਿਆ। ਭੁਲੇਖਾ ਨਹੀਂ, ਨਹੀਂ ਆਉਂਦੀ ਤੇ ਨਹੀਂ ਆਉਂਦੀ, ਸਿੱਧੀ ਗੱਲ ਹੈ ਜਿਹੜੀ ਇੰਗਲਿਸ਼ ਆਪਾਂ ਨੂੰ ਭਈ। ਹਾਂ, ਪੰਜਾਬੀ ਪੜ੍ਹ ਦੀ ਉਹ ਠੀਕ ਹੈ ਥੋੜ੍ਹੀ ਬਹੁਤ। ਤੇ ਸੋ ਪਹਿਲਾ ਕਮੈਂਟ ਇਹ ਵਾਲਾ ਆਇਆ ਆ, ਤੇ ਬੋਲਿਓ ਸੰਦੀਪ।
ਕੁਲਵਿੰਦਰ ਕੌਰ ਖਾਲਸਾ, ਪਾਕਿਸਤਾਨ ਸ਼੍ਰੀ ਨਨਕਾਣਾ ਸਾਹਿਬ ਜ਼ਰੂਰ ਜਾਣਾ ਕਹਿੰਦੇ ਆ।
ਹਾਂਜੀ, ਜ਼ਰੂਰ ਜਾਵਾਂਗੇ ਜੀ, ਇਹ ਆਪਣਾ ਵੀ ਪਲਾਨ ਬਣਦਾ ਆ। ਤੇ ਤੁਹਾਡੇ ਕਈਆਂ ਜਾਣਿਆਂ ਦੇ ਆਪਾਂ ਪਹਿਲਾਂ ਵੀ ਕਮੈਂਟ ਪੜ੍ਹੇ ਨੇ, ਉਹਦੇ ਵਿੱਚ ਮੈਨੂੰ ਇੱਕ ਕਮੈਂਟ ਯਾਦ ਆ ਗਿਆ। ਉਹਦੇ 'ਚ ਨਾ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ ਕਿ ਪਤਾ ਨਹੀਂ ਭੈਣ ਨੇ ਕੀਤਾ ਸੀਗਾ, ਉਹ ਕਹਿੰਦੀ ਸੀਗੀ ਵੀਰੇ ਪਹਿਲਾਂ ਇਹ ਪਾਕਿਸਤਾਨ ਦਾ ਵੀਜ਼ਾ ਨਾ ਲਗਵਾਇਓ। ਇਹ ਤੇ ਚਲੋ ਵੀਜ਼ਾ ਨਹੀਂ ਲੱਗਣਾ, ਇਹ ਤੇ ਆਪਣਾ ਕਹਿੰਦੇ ਪਾਸਪੋਰਟ ਦੇ ਥਰੂ ਚੱਲ ਜਾਂਦਾ ਬੰਦਾ। ਤੇ ਕਹਿੰਦੇ ਪਹਿਲਾਂ ਪਾਕਿਸਤਾਨ ਦਾ ਵੀਜ਼ਾ ਨਾ ਲਵਾਇਓ ਵੀ ਪਹਿਲਾਂ ਹੋਰ ਕਿਸੇ ਅਦਰ ਕੰਟਰੀ ਦਾ ਕਿਸੇ ਦਾ ਲਗਵਾ ਲਿਓ। ਹਾਂ, ਇਵੇਂ ਕਰਾਂਗੇ, ਪਹਿਲਾਂ ਦੇਖ ਲਾਂਗੇ ਜਾਂ ਦੁਬਈ ਵਗੈਰਾ ਛੋਟੀ ਕੰਟਰੀ ਹੋਵਾਂਗੇ ਨਾ ਪਹਿਲਾਂ ਦੋਵੇਂ ਜਾਣੇ ਆਪਾਂ। ਮੈਂ ਤੇ ਵੈਸੇ ਪਹਿਲਾਂ ਦੱਸਾਂ ਤੇ ਪਹਿਲਾਂ ਮੇਰੇ ਮੋਹਰ ਲੱਗੀ ਹੋਈ ਹੈ, ਮੈਂ ਬਹਿਰੀਨ ਹੋ ਕੇ ਆਇਆ ਹਾਂ। ਤੇ ਸੋ ਅਗਲਾ ਕਮੈਂਟ ਆਪਾਂ ਪੜ੍ਹਦੇ ਹਾਂ ਹੁਣ।
ਲਖਵਿੰਦਰ ਸਿੰਘ ਰਾਡੀਆ, ਰਾਡੀਓ ਨਹੀਂ, ਰਾਡੀਆ।
ਰਾਡੀਓ। ਰਾਡੀਆ, ਠੀਕ ਆ, ਵੇਖਿਆ ਗਰਾਰੀ ਅੜਦੀ ਨਾ।
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਵਲੌਗ ਬਹੁਤ ਵਧੀਆ ਹੁੰਦੇ, ਸਾਰਾ ਦਿਨ ਕੰਮ ਤੋਂ ਵਿਹਲੇ ਹੋ ਕੇ ਵਲੌਗ ਜ਼ਰੂਰ ਦੇਖਦੇ ਹਾਂ ਤੇ ਮਨ ਨੂੰ ਸਕੂਨ ਮਿਲਦਾ। ਵਾਹਿਗੁਰੂ ਕਰੇ ਤੁਸੀਂ ਇਦਾਂ ਹੀ ਵਲੌਗ ਬਣਾਉਂਦੇ ਰਹੋ, ਗੋਡ ਬਲੈਸ you.
ਤੇ ਧੰਨਵਾਦ ਭਾਜੀ ਯਾਰ ਤੁਹਾਡਾ, ਬਹੁਤ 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 ਚੰਗਾ ਲੱਗਾ ਕਮੈਂਟ ਪੜ੍ਹ ਕੇ। ਇੱਦਾਂ ਦੇ ਜਦੋਂ ਮਤਲਬ ਕਮੈਂਟ ਆਉਂਦੇ ਨੇ, ਬੜਾ ਮਤਲਬ ਦਿਲ ਨੂੰ ਸਕੂਨ ਮਿਲਦਾ ਆ। ਫਿਰ ਪਤਾ ਕੀ ਗੱਲ ਹੋ ਜਾਂਦੀ ਹੈ, ਦੋ ਚਾਰ ਜਿਹੜੇ ਬੈਡ ਆਏ ਕਮੈਂਟ ਨਾ, ਉਹ ਭੁੱਲ ਜਾਂਦੇ ਆ ਜਦੋਂ ਮਤਲਬ ਆਪਾਂ ਨੂੰ ਹਨਾ ਇਹ ਕੁਝ ਕੁ ਬੰਦੇ ਜਿਹੜੇ ਸਪੋਰਟ ਕਰਦੇ ਹਨਾ, ਪਿਆਰ ਕਰਦੇ, ਚੰਗੇ ਕਮੈਂਟ ਕਰਦੇ, ਫਿਰ ਜਿਹੜੇ ਦੋ ਚਾਰ ਆਏ ਹੁੰਦੇ ਆ ਉਹਨਾਂ ਤੇ ਫਿਰ ਪਰਵਾਹ ਨਹੀਂ ਕਰੀਦੇ, ਐਵੇਂ ਲੰਘ ਜਾਂਦੇ ਆ।
ਤੇ ਤੀਸਰਾ ਕਮੈਂਟ ਹੈਗਾ ਆ, ਬਟ ਉਹਨਾਂ ਦੀ ਆਈਡੀ ਨਹੀਂ ਆ, ਨੇਮ ਵਗੈਰਾ ਕੁਛ ਨਹੀਂ ਆ।
ਹਾਂ, ਯੂਜ਼ਰ ਨੇਮ ਬਾਈ ਦਾ ਯੂ ਐਸ ਸੀ ਲਿਖਿਆ ਐਟ the rate ਬਾਈ ਇਦਾਂ ਕਰਕੇ ਆ।
ਕਮੈਂਟ ਤੁਹਾਨੂੰ ਹਨਾ। ਹੂੰ ਹੂੰ ਸੰਦੀਪ ਬੇਟੀ ਬਹੁਤ ਸਿਆਣੀ ਹੈ, ਸੰਦੀਪ ਦੀ ਆਵਾਜ਼ ਬਹੁਤ ਪਿਆਰੀ ਹੈ, ਗੋਡ ਬਲੈਸ you ਬੇਟਾ ਜੀ।
ਆਈ ਸ਼ਾਬਾਸ਼, ਚੰਗੀ ਗੋਲੀ ਛਕਾਈ ਆ।
ਧੰਨਵਾਦ। ਮੈਂ
ਆਂਟੀ ਕਹਿ ਸਕਦੀ ਹੁਣ ਤੂੰ।
ਮੈਂ ਉਹੀ ਕਿਹਾ, ਮੈਂ ਕਿਹਾ ਪਤਾ ਨਹੀਂ ਹੁਣ ਅੰਕਲ ਜੀ ਨੇ ਕਿ ਆਂਟੀ ਜੀ ਨੇ, ਹਨਾ।
ਹਾਂ ਹਾਂ।
ਤੇ ਧੰਨਵਾਦ ਹੈ ਮੇਰੇ ਵੱਲੋਂ ਬਹੁਤ ਬਹੁਤ।
ਇਹ ਅਗਲਾ ਕਮੈਂਟ ਆਇਆ ਆ ਸੋਨੂ ਸਿੰਘ ਦਾ।
ਸੰਦੀਪ ਬਹੁਤ ਨਾਈਸ ਹੈ, ਕਿਸੇ ਨੂੰ ਦੇਖ ਕੇ ਜੈਲਸ ਨਹੀਂ ਕਰਦੀ ਤੇ ਵਧੀਆ ਫੈਮਿਲੀ ਤੋਂ ਆ। ਧੰਨਵਾਦ ਵੀਰ ਜੀ ਤੁਹਾਡਾ ਬਹੁਤ।
ਸੁਖਜੀਤ ਕੌਰ ਹੈ, ਹੈਲੋ ਵੀਰ ਜੀ, ਮੈਨੂੰ ਤੁਹਾਡੇ ਵਲੌਗ ਬਹੁਤ ਵਧੀਆ ਲੱਗਦੇ ਨੇ, ਮੈਂ ਯੂਕੇ ਤੋਂ ਹਾਂ, ਮੈਂ ਡੇਲੀ ਤੁਹਾਡੇ ਵਲੌਗ ਦੇਖਦੀ ਹਾਂ, ਧੰਨਵਾਦ ਭੈਣੇ।
ਹੂੰ
ਇਹ ਗੱਲੋਂ ਮੈਂ ਆਪ ਸੰਦੀਪ ਦੀ ਸਿਫਤ ਕਰਦਾ ਹਾਂ। ਤੁਸੀਂ ਸਾਰੇ ਜਣੇ ਕਹੋਗੇ ਉਹਦੇ ਉਹਦੇ ਵੰਡੇ ਦਾ ਤੂੰ ਜੀ ਬੋਲ ਲੈਂਦਾ ਜ਼ਿਆਦਾ। ਹਾਂ, ਮੈਂ ਭਾਈ ਬੋਲਦਾ ਹਾਂ ਜ਼ਿਆਦਾ, ਮੈਂ ਆਪ ਮੰਨਦਾ, ਮੈਂ ਕਹਿੰਦਾ ਮੈਂ ਜ਼ਿਆਦਾ ਬੋਲਦਾ। ਇਹ ਗੱਲੋਂ ਚਲੋ ਇਹ ਠੀਕ ਆ ਵੀ ਇਹ ਸੋਸ਼ਲ ਮੀਡੀਆ 'ਤੇ ਮਤਲਬ ਨਹੀਂ ਜ਼ਿਆਦਾ ਬੋਲਦੀ, ਮੇਰਾ ਫੋਨ ਮਤਲਬ ਫੜ ਕੇ ਜਾਂ ਇਹ ਵਲੋਗਿੰਗ ਕਰਨ ਲੱਗ ਜੇ ਨਾ, ਮੈਂ ਇਹਨੂੰ ਪਹਿਲਾਂ ਪੁੱਛਦੀ ਆ ਵੀ ਦੀਪ ਮੈਂ ਅੱਜ ਵਲੋਗਿੰਗ ਕਰਾਂ ਜਾਂ ਠੀਕ ਹੈ ਵੀ ਕਿੱਦਾਂ, ਫਿਰ ਮੈਂ ਕਹਿ ਦੂੰਗਾ ਵੀ ਹਾਂ ਕਰ ਲੈ, ਫਿਰ ਕਰਦੀ ਹੈ, ਨਹੀਂ ਤਾਂ ਨਹੀਂ। ਅਤੇ ਉਹ ਵੀ ਜਾਂ ਫਿਰ ਕਈ ਵਾਰ ਮੈਂ ਕਹੂੰਗਾ ਵੀ ਜੇ ਤੁਸੀਂ ਬਾਜ਼ਾਰ ਚੱਲੇ ਜੇ ਸੰਦੀਪ ਫਿਰ ਵਲੋਗਿੰਗ ਕਰ ਲਿਓ, ਕਹਿੰਦੀ ਚਲੋ ਠੀਕ ਆ ਵੀ। ਅਤੇ ਉੱਦਾਂ ਮਤਲਬ ਪੁੱਛ ਕੇ ਹੀ ਆ, ਇੱਦਾਂ ਨਹੀਂ ਵੀ ਆਪਣੇ ਮਨ ਚੱਕਿਆ ਅਤੇ ਲੈ ਫੋਨ ਚੱਕਿਆ ਅਤੇ ਵਲੋਗਿੰਗ ਕਰਨ ਲੱਗ ਪਏ, ਨਾ ਇੱਦਾਂ ਦਾ ਕੰਮ ਨਹੀਂ ਹੈਗਾ।
ਹੂੰ
ਤਾਂ ਨਾ ਕਿਸੇ ਤੋਂ ਕਿਸੇ 'ਤੇ ਬੋਲਦੀ ਹੈ, ਨਾ ਕਿਸੇ ਨੂੰ ਮਾੜਾ ਚੰਗਾ ਕਹਿੰਦੀ ਆ ਵੀ। ਬਸ ਇਹਨੇ ਆਪਣੀ ਮਤਲਬ ਆਪਣੇ ਤੱਕ ਗੱਲਬਾਤ ਰੱਖਣੀ, ਬਸ ਮੇਰੇ ਤੱਕ ਅਤੇ ਸਾਡੀ ਫੈਮਿਲੀ ਤੱਕ ਬਸ। ਤੀਸਰੇ ਬੰਦੇ ਨੂੰ ਮਾੜਾ ਨਹੀਂ ਬੋਲਣਾ ਇਹਨੇ, ਨਾ ਵੀਡੀਓ ਦੇ ਵਿੱਚ ਜਾਂ ਕਿੱਦਾਂ, ਕਿਉਂਕਿ ਤੁਸੀਂ ਸਾਨੂੰ ਪਿਆਰ ਕਰਨ ਵਾਲੇ ਜੇ, ਅੱਜ ਤੁਸੀਂ ਸਾਨੂੰ ਮਾੜਾ ਬੋਲਦੇ ਹੋ ਅਤੇ ਕੁਝ ਟਾਈਮ ਪਹਿਲਾਂ ਤੁਸੀਂ ਮੈਨੂੰ ਪਿਆਰ ਕਰਦੇ ਸੀਗੇ, ਕਿਉਂਕਿ ਮੇਰੇ ਕੋਲ ਜਿਹੜੀ ਗਲਤੀ ਸੀ ਉਹਦਾ ਕਰਕੇ ਕੁਝ ਪਰਸੈਂਟ ਜਿਹੜੇ ਆਪਣੇ ਮੇਰੇ ਮੈਨੂੰ ਪਿਆਰ ਕਰਦੇ ਨੇ ਉਹਨਾਂ ਦਾ ਦਿਲ ਟੁੱਟਿਆ ਯਾਰ, ਟੁੱਟਣਾ ਲਾਜ਼ਮੀ ਬਣਦਾ ਸੀਗਾ, ਕਿਉਂਕਿ ਤੁਹਾਨੂੰ ਤੁਸੀਂ ਮੇਰੇ 'ਤੇ ਵਿਸ਼ਵਾਸ ਬਹੁਤ ਕਰਦੇ ਸੀਗੇ ਅਤੇ ਜੇ ਦਿਲ ਟੁੱਟਿਆ ਵਾ ਤਾਂ ਉਹ ਹੁਣ ਇਹ ਥੋੜ੍ਹੀ ਗੱਲ ਹੈ ਵੀ ਮੈਂ ਹੁਣ ਜੇ ਤੁਸੀਂ ਮੈਨੂੰ ਮਾੜਾ ਬੋਲਣ ਡੇ ਤਾਂ ਮੈਂ ਵੀ ਤੁਹਾਨੂੰ ਗਾਲਾਂ ਕੱਢਾਂ ਨਾ ਯਾਰ। ਕੁਝ ਸਮਾਂ ਤੁਸੀਂ ਵੀ ਸਾਨੂੰ ਪਿਆਰ ਕੀਤਾ ਸੀਗਾ ਕਿ ਨਹੀਂ?
ਹੂੰ
ਅੱਜ ਜੇ ਮਤਲਬ ਤੁਸੀਂ ਸਾਨੂੰ ਮਾੜਾ ਬੋਲਣ ਡੇ ਜੇ ਨਾ ਤਾਂ ਕੋਈ ਦਿੱਕਤ ਨਹੀਂ, ਉੱਥੇ ਤੁਸੀਂ ਸਹੀ ਜੇ ਯਾਰ, ਮੈਂ ਆਪ ਕਹਿੰਦਾ ਤੁਸੀਂ ਸਹੀ ਜੇ, ਤੁਸੀਂ ਸਾਨੂੰ ਮਾੜਾ ਬੋਲਦੇ।
ਹੂੰ
ਜਿਹੜੇ ਕੁਝ ਲੋਕ ਮੈਂ ਕਹਿ ਰਿਹਾ, ਸਾਰੇ ਨਹੀਂ, ਜਿਹੜੇ ਮਾੜਾ ਬੋਲ ਰਹੇ ਉਹ ਵੀ ਚੰਗੇ ਆ ਯਾਰ, ਕਿਉਂਕਿ ਉਹਨਾਂ ਨੇ ਵੀ ਕੁਝ ਟਾਈਮ ਪਹਿਲਾਂ ਸਾਨੂੰ ਪਿਆਰ ਕੀਤਾ ਸੀਗਾ। ਕੀ ਕਹਿੰਦੇ ਤੁਸੀਂ?
ਮੈਂ ਕਿਹਾ ਇੱਕ ਦੀਦੀ ਦਾ ਮੈਸੇਜ ਆਇਆ ਨਾ, ਉਹਦਾ ਸੌਰੀ ਕਮੈਂਟ ਆਇਆ ਵੀ ਸੰਦੀਪ ਵਲੋਗਿੰਗ ਕਰਿਆ ਕਰੇ ਤੇ ਬੜੀ ਵਧੀਆ ਲੱਗਦੀ ਆ।
ਹੂੰ
ਤੇ ਮੈਨੂੰ ਥੋੜਾ ਡਰ ਲੱਗਦਾ ਹੈ ਕਿ ਮੇਰੇ ਕੋਲ ਵੱਧ ਘੱਟ ਨਾ ਬੋਲਿਆ ਜਾਵੇ, ਕਿਉਂਕਿ ਮੈਨੂੰ ਆਦਤ ਨਹੀਂ ਆ ਕਿ ਵਲੋਗਿੰਗ ਡੇਲੀ ਕਰਨ ਦੀ, ਤੇ ਕਦੀ ਕਦੀ ਕਰ ਲੈਂਦੀ ਆ। ਚਲੋ ਕਿ ਵਧੀਆ ਲੱਗਾ ਮੈਨੂੰ ਬਹੁਤ ਜ਼ਿਆਦਾ ਕਿ ਤੁਸੀਂ ਮੈਨੂੰ ਸਪੋਰਟ ਕਰਦੇ ਪਏ ਹੋ। ਕੋਈ ਗੱਲ ਨਹੀਂ, ਕੋਸ਼ਿਸ਼ ਜਾਰੀ ਰਹੇਗੀ।
ਹੂੰ ਧੰਨਵਾਦ। ਆਪਾਂ ਕਮੈਂਟ ਪੜ੍ਹ ਰਹੇ ਸੀਗੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਬਣਦਾ ਹੈ। ਜਿਹੜਾ ਮੈਂ ਮੇਕਅਪ ਕੀਤਾ ਸੀ ਸੰਦੀਪ ਦੇ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਇਆ। ਤੁਸੀਂ ਸਾਰੇ ਜਣਿਆਂ ਨੇ ਕਿਹਾ ਵੀ ਵਧੀਆ ਕੀਤਾ ਮੇਕਅਪ। ਸੋ ਧੰਨਵਾਦ ਤੁਹਾਡਾ ਸਾਰੇ ਜਾਣਿਆਂ ਦਾ, ਜਿੰਨੇ ਜਾਣਿਆਂ ਨੇ ਵੀ ਕਮੈਂਟ ਕੀਤੇ ਉੱਤੇ। ਇੱਕ ਦੀਦੀ ਕਹਿੰਦੇ ਸੀਗੇ ਵੀ ਤੁਸੀਂ ਪਿਛਲੇ ਵਲੌਗ ਦੇ ਵਿੱਚ ਕਿਹਾ ਸੀਗਾ ਵੀ ਤਾਂ ਅਸੀਂ ਤੁਹਾਡਾ ਨਾਮ ਲਵਾਂਗੇ, ਤੇ ਇਹਦੇ ਵਿੱਚ ਦੀਦੀ ਹੁਣਾਂ ਦਾ ਨਾਮ ਹੈਗਾ ਹੈ ਗਿੱਲ ਵਲੌਗਸ ਦੋ ਇੱਕ ਸੱਤ। ਹਾਂ, ਗਿੱਲ ਵਲੌਗਸ ਦੋ ਇੱਕ ਸੱਤ। ਤੁਸੀਂ ਪਹਿਲਾਂ ਵੀ ਵਲੌਗ ਵਿੱਚ ਕਿਹਾ ਸੀਗਾ ਵੀ ਤੁਹਾਡਾ ਨਾਮ ਲਵਾਂਗੇ ਤੇ ਨਾਮ ਤੁਹਾਡਾ ਲੈ ਤਾ ਆ। ਧੰਨਵਾਦ ਦੀਦੀ ਜੀ।
ਰਿਪਲਾਈ ਦੋਗੇ ਪਰ ਕੋਈ ਰਿਪਲਾਈ ਨਹੀਂ ਕੀਤਾ, ਇਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ। ਬਸ ਦੀਦੀ ਟਾਈਮ ਨਹੀਂ ਮਿਲਿਆ ਸਾਨੂੰ, ਤੇ ਅੱਜ ਅਸੀਂ ਫ੍ਰੀ ਸੀ, ਅੱਜ ਵੀ ਸਾਢੇ ਦਸ ਵੱਜ ਗਏ ਆ ਰਾਤ ਦੇ, ਤੇ ਆਪਾਂ ਤੁਹਾਡੇ ਲਈ ਟਾਈਮ ਕੱਢਿਆ ਆ।
ਨਹੀਂ, ਅੱਜ ਕਰਤਾ। ਹਾਂ
ਮੈਂ ਕਿਹਾ ਚਲੋ ਕੋਈ ਨਾਰਾਜ਼ ਨਾ ਹੋਵੇ, ਪਹਿਲੇ ਅਸੀਂ ਬੋਲ ਦਿੱਤਾ ਸੀ ਤੇ ਹੁਣ ਅੱਜ ਚਲੋ ਟਾਈਮ ਮਿਲਿਆ ਤੇ ਬੋਲ ਦਿੱਤੇ ਆ।
ਹਾਂ। ਇੱਕ ਮੈਂ ਸ਼ਿਵਰਾਤਰੀ ਦਾ ਵਲੌਗ ਪਾਇਆ ਸੀਗਾ, ਉਹਦੇ ਵਿੱਚ ਮੈਂ ਕਿਹਾ ਸੀ ਤੁਹਾਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਮੁਬਾਰਕ ਦੇਣੀ ਵੀ ਬਣਦੀ। ਪਤਾ ਕਿਉਂ? ਕਿਉਂਕਿ ਜਦੋਂ ਸਾਡੇ ਬਾਬਾ ਦੀਪ ਸਿੰਘ ਮਹਾਰਾਜ ਦਾ ਜਨਮ ਦਿਹਾੜਾ ਆਉਂਦਾ, ਉਹ ਵੀ ਫਿਰ ਸਾਨੂੰ ਕਹਿੰਦੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੇ ਫਿਰ ਸਾਡਾ ਵੀ ਹੱਕ ਬਣਦਾ ਵੀ ਅਸੀਂ ਵੀ ਉਹਨਾਂ ਨੂੰ ਮੁਬਾਰਕਾਂ ਦੇਈਏ। ਤੇ ਇੱਕ ਦੀਦੀ ਦਾ ਉਹਦੇ ਵਿੱਚ ਕਮੈਂਟ ਆਇਆ ਹੈ, ਡਿੰਪਲ ਸ਼ਰਮਾ, ਬਟ ਤੁਸੀਂ ਲੋਕ ਸਰਦਾਰ ਲੋਕ ਸਾਡੇ ਆ ਕੀ ਆ ਮੰਦਰ 'ਚ ਨਹੀਂ ਜਾਂਦੇ ਆਪਾਂ।
ਆਪਣੇ ਗੁਰਦੁਆਰੇ ਮੱਥਾ ਟੇਕ ਲਿਆ ਬਸ, ਤਾਂ ਲੋਕਾਂ ਨੇ ਤੁਹਾਡੇ ਗੁਰਦੁਆਰੇ ਜਾਣਾ ਘੱਟ ਕਰਤਾ।
ਨਹੀਂ ਨਹੀਂ, ਮੈਨੂੰ ਬਾਕੀਆਂ ਦਾ ਪਤਾ ਨਹੀਂ, ਪਰ ਮੈਂ ਜਦੋਂ ਆਪਾਂ ਸਕੂਲ ਵੀ ਜਾਂਦੇ ਰਹੇ ਹਾਂ, ਰਸਤੇ ਵਿੱਚ ਸਾਨੂੰ ਮੰਦਰ ਪੈਂਦਾ ਹੈ, ਆਪਾਂ ਮੰਦਰ ਦੇ ਵਿੱਚੋਂ ਦੇ ਲੰਘਦੇ ਮੱਥਾ ਟੇਕਦੇ ਰਹੇ ਹਾਂ। ਹੁਣ ਵੀ ਜਦੋਂ ਦਿਲ ਕਰੇ ਆਪਾਂ ਮੰਦਰ ਮੱਥਾ ਟੇਕਣ ਜਾਂਦੇ ਹਾਂ, ਅੰਦਰ ਕੋਈ ਦਿੱਕਤ ਵਾਲੀ ਗੱਲ ਨਹੀਂ ਐਵੇਂ, ਤੇ ਇੱਦਾਂ ਦਾ ਕੋਈ ਚੱਕਰ ਵਾਲੀ ਗੱਲ ਨਹੀਂ। ਅਸੀਂ ਤਾਂ ਜਾਂਦੇ ਹਾਂ ਭਾਈ, ਬਾਕੀਆਂ ਦਾ ਮੈਂ ਨਹੀਂ ਕਹਿ ਸਕਦਾ ਵੀ ਅਸੀਂ ਜ਼ਰੂਰ ਜਾਂਦੇ। ਵੈਸੇ ਤਾਂ ਸਾਡੇ ਸਾਰੇ ਜਿੰਨੇ ਵੀ ਸਰਦਾਰ ਭਰਾ ਜਿੰਨੇ ਵੀ ਹੈਗੇ ਸਾਰੇ ਜਾਂਦੇ ਯਾਰ, ਪਰਮਾਤਮਾ ਇੱਕ ਹੀ ਆ ਵੀ ਸਾਰਾ, ਮਤਲਬ ਪਰਮਾਤਮਾ ਇੱਕ ਹੀ ਹੈ। ਤੇ ਹੁਣ ਬਟਾਲੇ ਗੁਰਦੁਆਰਾ ਸਾਹਿਬ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਗੁਰਦੁਆਰਾ ਸਾਹਿਬ ਹੈਗਾ ਆ ਗੁਰਦੁਆਰਾ ਅਚਲ ਸਾਹਿਬ, ਤੇ ਉਹਦੇ ਸਾਹਮਣੇ ਮੰਦਿਰ ਆ, ਠੀਕ ਆ। ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਜਾਂਦੇ ਹਾਂ, ਆਪਾਂ ਮੰਦਿਰ ਵੀ ਮੱਥਾ ਟੇਕਣ ਵਾਸਤੇ ਜਾਂਦੇ ਹਾਂ, ਠੀਕ ਆ। ਤੇ ਇੱਦਾਂ ਦਾ ਕੋਈ ਚੱਕਰ ਵਾਲੀ ਚੱਕਰ ਵਾਲੀ ਕੋਈ ਗੱਲ ਨਹੀਂ ਹੈਗੀ ਵੀ ਹੁਣ ਜਿਹੜੇ ਮੰਦਿਰ ਆਉਂਦੇ ਨੇ ਮੱਥਾ ਟੇਕਣ ਵਾਸਤੇ, ਉਹ ਗੁਰਦੁਆਰੇ ਵੀ ਜ਼ਰੂਰ ਜਾਂਦੇ ਨੇ ਮੱਥਾ ਟੇਕਣ, ਇਵੇਂ ਆ। ਲੈ ਵੀ ਤੁਹਾਡੇ ਸਾਰਿਆਂ ਦਾ ਮੈਂ ਹੁਣੇ ਧੰਨਵਾਦ ਕਰ ਦੇਣਾ ਚਾਹੁੰਦਾ, ਕਿਉਂਕਿ ਮੇਰੇ ਸਬਸਕ੍ਰਾਈਬਰ ਜਿਹੜੇ ਨੇ ਚੌਂਹਠ ਰਹਿ ਗਏ ਤਿੰਨ ਲੱਖ ਹੋਣ ਦੇ ਵਿੱਚ, ਤੇ ਮੈਨੂੰ ਮੈਂ ਤਾਂ ਜਦੋਂ ਇਹ ਵਾਲਾ ਵਲੌਗ ਪੈਣਾ ਹੈ ਉਦੋਂ ਨੂੰ ਤਿੰਨ ਲੱਖ ਹੋ ਜਾਣੇ ਆ। ਤੇ ਸਾਰੇ ਜਾਣੇ ਤਿੰਨ ਲੱਖ ਸਬਸਕ੍ਰਾਈਬਰ ਦੀਆਂ ਜ਼ਰੂਰ ਵਧਾਈਆਂ ਦਿਓ ਮੈਨੂੰ, ਕਿਉਂਕਿ ਤੁਹਾਡਾ ਜਿਹੜਾ ਇੱਕ ਕਮੈਂਟ ਚੰਗਾ ਜਿਹੜਾ ਹੁੰਦਾ ਨਾ, ਬੜੀ ਮਤਲਬ ਦਿਲ ਨੂੰ ਸਕੂਨ ਦਿੰਦਾ ਜਦੋਂ ਮੈਂ ਪੜ੍ਹਦਾ ਨਾ। ਹਾਂਜੀ, ਹੁਣ ਸੰਦੀਪ ਕਹਿੰਦੀ ਮੈਂ ਵੀ ਕੁਝ ਬੋਲਣਾ, ਕੀ ਕਹਿੰਦੇ?
ਮੈਂ ਕਿਹਾ ਐਨੀਵਰਸਰੀ ਵੀ ਆ ਰਹੀ ਆ ਸਾਡੀ ਇੱਕੀ ਤਰੀਕ ਨੂੰ ਤੇ ਤੇਈ ਤਰੀਕ ਨੂੰ ਮੇਰਾ ਬਰਥਡੇ ਆ, ਤੇ ਦੇਖੋ ਹੁਣ ਕਿਸ ਤਰ੍ਹਾਂ ਦਾ ਸੈਲੀਬ੍ਰੇਟ ਕਰਦੇ ਆ, ਘਰੇ ਕਰਦੇ ਆ ਜਾਂ ਬਾਹਰ ਕਰਦੇ ਆ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ।
ਕੋਈ ਨਹੀਂ, ਮੈਂ ਉਹ ਸਾਜਨ ਦੀ ਵਹੁਟੀ ਨੂੰ ਕਹਿਣਾ ਵੀ ਤੂੰ ਗੱਡੀ ਲੈ ਕੇ ਆ ਵੀ ਆਪਾਂ ਬਾਹਰੋਂ ਨਾਈਟ ਮੁੜ ਕੇ ਰੋਟੀ ਖਾਣ ਵਾਸਤੇ ਜਾਣਾ ਵਾ। ਬਾਕੀ ਇੱਕ ਦੋ ਜਣਿਆਂ ਦੇ ਹੋਰ ਕਮੈਂਟ ਆਏ ਸੀਗੇ, ਉਹ ਪਤਾ ਨਹੀਂ ਕਿਹੜਾ ਵਲੌਗ ਸੀਗਾ, ਤੇ ਉੱਤੇ ਕਮੈਂਟ ਆਏ ਵੀ ਤੁਸੀਂ ਨਵਾਂ ਘਰ ਕਦੋਂ ਪਾ ਰਹੇ ਹੋ। ਨਵਾਂ ਘਰ ਆਪਾਂ ਬਹੁਤ ਜਲਦੀ ਕੋਸ਼ਿਸ਼ ਕਰਨੀ ਆ ਵੀ ਝੂਠ ਨਾ ਹੀ ਬੋਲ ਕੇ ਵੀ ਚਾਰ ਕੁ ਮਹੀਨੇ, ਤਿੰਨ ਚਾਰ ਮਹੀਨੇ ਦੇ ਅੰਦਰ ਨਾ ਸਟਾਰਟ ਕਰਾਂਗੇ। ਕਰਨਾ ਤਾਂ ਦੋ ਕੁ ਮਹੀਨੇ ਤੱਕ, ਪਰ ਮੈਂ ਚਾਰ ਮਹੀਨੇ ਕਹਿੰਦਾ ਆ ਵੀ ਚਾਰ ਕੁ ਮਹੀਨੇ ਤੱਕ ਕੋਸ਼ਿਸ਼ ਕਰਾਂਗੇ ਵੀ ਥੋੜ੍ਹਾ ਜਿਹਾ ਸ਼ੁਰੂ ਕਰ ਲਈਏ, ਪੈਰ ਧਰਾਵਾ ਕਰੀਏ ਆਪਾਂ ਵੀ, ਹੌਲੀ ਹੌਲੀ ਕਰਕੇ ਮੁੜ ਕੇ ਬਣਾਉਣਾ ਸ਼ੁਰੂ ਕਰੀਏ ਵੀ। ਅਤੇ ਤਾਂ ਕਰਕੇ ਮੈਂ ਨਾ ਰੁਕਿਆ ਹੋਇਆ ਵੀ ਮੈਂ ਕਿਹਾ ਵੀ ਪਹਿਲਾਂ ਤੁਹਾਡੇ ਨਾਲ ਕਾਹਦਾ ਲੁਕਾ ਵੀ ਪਹਿਲਾਂ ਥੋੜ੍ਹੀ ਜਿਹੀਆਂ ਗੱਡੀ ਦੀਆਂ ਕਿਸ਼ਤਾਂ ਵੀ ਲੱਥ ਜਾਣ, ਥੋੜ੍ਹਾ ਇੱਧਰੋਂ ਭਾਰ ਹੌਲਾ ਹੋ ਜਾਵੇ ਵੀ, ਕਿਉਂਕਿ ਜੇ ਗੱਡੀ ਦੀਆਂ ਕਿਸ਼ਤਾਂ ਉੱਧਰੋਂ ਇੱਧਰ ਨੂੰ ਵੀ ਕੰਮ ਚਲਾ ਲਈਏ ਫਿਰ ਇੰਨੀ ਜਗ੍ਹਾ ਵਿੱਚ ਪੈਰ ਨਹੀਂ ਫਸਾਏ ਜਾਂਦੇ, ਕਿਉਂਕਿ ਇੱਕੋ ਬੰਨੇ ਕੰਮ ਚੱਲਦਾ ਮਸਾਂ। ਅਤੇ ਮੈਂ ਆਖਣਾ ਵੀ ਥੋੜ੍ਹੇ ਜਿਹੇ ਗੱਡੀ ਦੇ ਪੈਸੇ ਲੱਥ ਜਾਣ ਅਤੇ ਥੋੜ੍ਹੇ ਜਿਹੇ ਮੁੜ ਕੇ ਜਦੋਂ ਉੱਧਰੋਂ ਲੱਥ ਗਏ ਪੈਸੇ ਤਾਂ ਨਾਲ ਦੀ ਨਾਲ ਮੁੜ ਕੇ ਕੰਮ ਮੈਂ ਇੱਧਰੋਂ ਆਪਣੇ ਘਰ ਦਾ ਸ਼ੁਰੂ ਕਰ ਲਾਂਗਾ। ਜੇ ਤੁਸੀਂ ਕੋਈ ਵੀ ਹੈ ਨਾ ਕਿਰਨ ਦੀਦੀ ਬਾਰੇ ਸਵਾਲ ਕਰਦੇ ਹੋ ਜਾਂ ਭਾਜੀ ਬਾਰੇ ਕਰਦੇ ਹੋ, ਠੀਕ ਹੈ, ਜਿਵੇਂ ਕਿ ਕਮੈਂਟ ਆਇਆ ਇੱਕ, ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਉਹਨਾਂ ਨਾਲ ਸਵਾਲ ਕਰਨਾ ਤੁਸੀਂ ਉਹਨਾਂ ਨੂੰ ਕਰ ਸਕਦੇ, ਠੀਕ ਨਹੀਂ ਗੱਲ, ਕਿਉਂਕਿ ਆਪਾਂ ਆਪਣੀ ਭੈਣ, ਮੈਂ ਮੇਰੀ ਭੈਣ ਆ, ਆਪਾਂ ਵਿਆਹ ਦਿੱਤੀ, ਠੀਕ ਆ, ਉਹਦੇ ਬਾਰੇ ਮੈਂ ਗੱਲ ਕਰਾਂ ਉਹਨਾਂ ਦੇ ਘਰ ਦੇ ਘਰ ਬਾਰੇ ਮੈਂ ਨਹੀਂ ਠੀਕ ਲੱਗਦਾ, ਕਿਉਂਕਿ ਭੈਣਾਂ ਵੱਸਦੀਆਂ ਸੋਹਣੀਆਂ ਲੱਗਦੀਆਂ। ਮੈਂ ਆਪਣੇ ਕੋਲੋਂ ਇੱਧਰੋਂ ਗੱਲਾਂ ਦੱਸੀ ਜਾਵਾਂ ਜਾਂ ਕਰੀ ਜਾਵਾਂ, ਨਹੀਂ ਠੀਕ ਲੱਗੀਦਾ। ਉਹ ਆਪੇ ਦੱਸਣ ਨਾ ਦੱਸਣ, ਤੁਸੀਂ ਉਹਨਾਂ ਨੂੰ ਜ਼ਰੂਰ ਕਮੈਂਟ ਕਰਿਓ। ਇਹਦੇ ਲਈ ਮਤਲਬ ਗੁੱਸਾ ਨਾ ਕਰਿਓ ਵੀ ਦੀਪ ਵੀਰਾ ਜਾਂ ਇੱਦਾਂ ਬੋਲਿਆ ਸਾਨੂੰ ਸਾਡੀ ਗੱਲ ਦਾ ਜਵਾਬ ਨਹੀਂ ਦਿੱਤਾ। ਨਹੀਂ, ਮੈਂ ਨਹੀਂ ਦੇ ਸਕਦਾ, ਕਿਉਂਕਿ ਉਹਨਾਂ ਦੇ ਘਰ ਦਾ ਮਸਲਾ, ਉਹ ਜਵਾਬ ਦੇਣ ਨਾ ਦੇਣ ਉਹ ਉਹਨਾਂ 'ਤੇ ਡਿਪੈਂਡ ਕਰਦਾ। ਤੁਸੀਂ ਕਮੈਂਟ ਉਹਨਾਂ ਨੂੰ ਜਾ ਕੇ ਜ਼ਰੂਰ ਕਰ ਸਕਦੇ ਹੋ, ਠੀਕ ਹੈ ਵੀ। ਬਾਕੀ ਹਾਂ, ਇੱਕ ਗੱਲ ਹੈ, ਸੁਨਾਹ ਸੁਨਾਹ ਮੈਂ ਜ਼ਰੂਰ ਦੇ ਦਾਂਗਾ ਵੀ ਇਸ ਕਮੈਂਟ ਦਾ ਜ਼ਰੂਰ ਬਹੁਤ ਜਲਦੀ ਤੁਸੀਂ ਰਿਪਲਾਈ ਕਰੋ। ਬਹੁਤ ਕਮੈਂਟ ਮੈਨੂੰ ਵੀ ਆਉਂਦੇ ਆ, ਇਹਨਾਂ ਜ਼ਰੂਰ ਆਪਾਂ ਕਹਿ ਸਕਦੇ ਹਾਂ ਵੀ ਉਹਦਾ ਉਸ ਚੀਜ਼ ਦਾ ਤੁਸੀਂ ਜਲਦੀ ਰਿਪਲਾਈ ਕਰੋ।
ਹੂੰ
ਅਤੇ ਇੱਕ ਤੁਹਾਡਾ ਕਮੈਂਟ ਇਹ ਵੀ ਆਇਆ ਆ ਵੀ ਸੰਦੀਪ ਦੇ ਸੂਟਾਂ ਦੀ ਕਲੈਕਸ਼ਨ ਜਿਹੜੀ ਨਹੀਂ ਆ ਉਹ ਵੀ ਸਾਹਮਣੇ ਲੈ ਕੇ ਆਓ, ਅਤੇ ਉਹ ਵੀ ਬਹੁਤ ਜਲਦੀ ਆਪਾਂ ਵਲੋਗ ਲੈ ਕੇ ਆਵਾਂਗੇ।
ਹੂੰ
ਫਿਰ ਗੁੱਡੀਆਂ ਨੂੰ ਵੀ ਸਾਂਭਣਾ ਅਤੇ ਥੋੜ੍ਹਾ ਜਿਹਾ ਹੋ ਜਾਂਦਾ ਆ। ਮੰਮੀ ਵੀ ਥੋੜ੍ਹਾ ਠੀਕ ਨਹੀਂ ਆ, ਉਹਨਾਂ ਦੇ ਆਪਣਾ ਲੀਵਰ ਦੇ ਵਿੱਚ ਸੋਜ ਆਈ, ਹੁਣੇ ਅੱਜ ਦਵਾਈ ਲੈ ਕੇ ਆਏ ਪਹਿਲਾਂ, ਉਸ ਤੋਂ ਬਾਅਦ ਦਵਾਈ ਲੈ ਕੇ ਨਾਲ ਹੀ ਇਹ ਚੁੰਨੀ ਜਿਹੜੀ ਹੈ ਇਹਦੀ ਰੰਗਾਉਣ ਵਾਸਤੇ ਚਲ ਗਏ, ਅਤੇ ਮੰਮੀ ਅੱਜ ਹੁਣ ਥੋੜ੍ਹਾ ਜਿਹਾ ਠੀਕ ਹੋਏ ਆ। ਬਾਕੀ ਵੇਖੋ ਜੇ ਕੱਲ੍ਹ ਮੰਮੀ ਠੀਕ ਹੋਏ ਫਿਰ ਜ਼ਰੂਰ ਉਹ ਵੀ ਵਲੋਗ ਬਣਾਵਾਂਗੇ ਆਪਾਂ, ਜੇ ਨਹੀਂ ਤਾਂ ਫਿਰ ਇੱਕ ਦੋ ਦਿਨ ਥੋੜ੍ਹਾ ਜਿਹਾ ਵੇਟ ਕਰਨਾ ਪਊਗਾ, ਜ਼ਰੂਰ ਉਹ ਵੀ ਲੈ ਕੇ ਆਪਾਂ ਆਵਾਂਗੇ, ਕਿਉਂਕਿ ਹੁਣ ਥੋੜ੍ਹਾ ਜਿਹਾ ਆਪਾਂ ਐਨੀਵਰਸਰੀ ਵੱਲ ਹੋਏ ਹਾਂ ਵੀ, ਅਤੇ ਇਹਨੇ ਵੀ ਸੂਟ ਸਵਾਉਣਾ ਆ, ਉਹ ਸੂਟ ਜਿਹੜਾ ਖਰਾਬ ਵੀ ਹੋ ਗਿਆ ਇੱਕ, ਅਤੇ ਉਹਨੂੰ ਵੀ ਠੀਕ ਕਰਾਉਣਾ, ਫਿਰ ਸਵਾਉਣਾ, ਇਹ ਚੱਕਰਾਂ ਦੇ ਵਿੱਚ ਆ ਥੋੜ੍ਹਾ ਜਿਹਾ।
ਹੂੰ
ਤੁਹਾਡੀ ਵੀ ਕੋਈ ਸ਼ਿਕਾਇਤ ਹੈਗੀ ਤਾਂ ਦੱਸੋ, ਮਸਲੇ ਹੱਲ ਕਰਵਾ ਦਿੰਦੇ ਹਾਂ। ਗੱਲਾਂ ਬਾਤਾਂ ਬਹੁਤ ਡੂੰਘੀਆਂ ਚੱਲ ਰਹੀਆਂ, ਦੱਸੋ, ਚੁੱਪ ਕਰਕੇ ਜੀ ਹੁਣ ਗੁੱਸਾ ਕਰ ਦੋ।
ਓਏ ਹੋਏ, ਗੁੱਸਾ ਮੇਰੀ ਧੀ ਦਾ। ਤੇ ਸਾਨੂੰ ਇੱਕ ਚੀਜ਼ ਦਾ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ, ਖਾਸ ਖਾਸ ਕਰਕੇ ਮੈਨੂੰ ਤਾਂ ਚਲੋ ਕੋਈ ਗੱਲ ਨਹੀਂ, ਸੰਦੀਪ ਨੂੰ ਬਹੁਤ ਬੁਰਾ ਲੱਗਦਾ ਵੀ ਤੁਸੀਂ ਤੁਹਾਡੇ ਇੱਕ ਦੋ ਚੀਜ਼ਾਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ।
ਮੈਂ ਕਿਹਾ ਜਿਸ ਤਰ੍ਹਾਂ ਕਿ ਤੁਸੀਂ ਕਮੈਂਟ ਕਰਦੇ ਹੋ ਵੀ ਤੁਹਾਡੇ ਬਾਰੇ ਆਹ ਬੁਰਾ ਬੋਲਦਾ ਪਿਆ ਜਾਂ ਆਹ ਇੱਦਾਂ ਕਹਿੰਦਾ ਪਿਆ ਵਾ, ਤੇ ਕੋਈ ਗੱਲ ਨਹੀਂ, <laughs> ਕਹਿ ਲੈਣ ਦਿਓ। ਆਪਾਂ ਦੋਨੋਂ ਜਾਣੇ ਬਹੁਤ ਜ਼ਿਆਦਾ ਖੁਸ਼ ਹਾਂ, ਆਪਾਂ ਕਿਸੇ ਵੱਲ ਧਿਆਨ ਨਹੀਂ ਦਿੰਦੇ। ਬਾਕੀ ਤੁਸੀਂ ਸਾਡੇ ਵਲੋਗ ਦੇਖਦੇ ਹੋ, ਸਾਡੇ ਹੀ ਕਮੈਂਟ ਕਰਿਆ ਕਰੋ ਤੇ ਕਿਸੇ ਹੋਰ ਦਾ ਨਾ ਕਰਿਆ ਕਰੋ ਪਲੀਜ਼। ਤੇ ਕੁਐਸਚਨ ਜਿਹੜਾ ਵੀ ਕਰੋਗੇ, ਅਸੀਂ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਧੰਨਵਾਦ।
ਤੇ ਜੇ ਕੀ ਹੁਣ ਵੀ ਬੋਲਦੇ ਚੱਲਦੇ ਗਲਤੀ ਹੋ ਗਈ ਤੇ ਉਹਦੇ ਲਈ ਭਰਾਵਾ ਮਾਫੀ ਹੈ, ਠੀਕ ਹੈ ਨੀ ਗੱਲ?
ਮਾਫੀ ਹੈ।
ਇੰਨੀ ਕੁ ਗੱਲ ਹੈ, ਇਹ ਬੜੀ ਦਿਲ ਤੇ ਲਾਉਂਦੀ ਹਾਂ ਵੀ ਫਲਾਣਾ ਬੰਦਾ ਜਿਵੇਂ ਤੁਸੀਂ ਕਹਿੰਦੇ ਤੇਰੇ ਬਾਰੇ ਆਹ ਚੀਜ਼ ਬੋਲੀ ਆ, ਆਹ ਚੀਜ਼ ਬੋਲੀ ਆ, ਇਹ ਦਿਲ ਤੇ ਲਾਉਂਦੀ। ਮੈਂ ਤਾਂ ਕਹਿ ਦਿੰਦਾ ਵੀ ਨਹੀਂ ਕੋਈ ਗੱਲ ਨਹੀਂ, ਚਲ ਬੋਲਣ ਦੇ ਵੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਆ ਵੀ।
ਨਹੀਂ ਨਹੀਂ, ਮੈਂ ਦਿਲ ਤੇ ਨਹੀਂ ਲਾਉਂਦੀ ਹੈਗੀ। ਮੈਂ ਕਹਿੰਦੀ ਵੀ ਕਿਸੇ ਦੇ ਵਿੱਚ ਕੋਈ ਗੱਲ ਹੀ ਨਾ ਕਰਿਆ ਕਰੋ ਸਾਡੇ।
ਅਸੀਂ ਤੇ ਗੱਲ ਇਹ ਵੀ ਗੱਲ ਸਹੀ ਹੈ, ਚਲੋ।
ਬਸ ਦਿਲ ਦੁਲ ਤੇ ਨਹੀਂ ਮੈਂ ਲਾਉਂਦੀ ਹੁੰਦੀ, ਇੰਨੀ ਕੁ ਆਪਾਂ ਟੈਨਸ਼ਨ ਫ੍ਰੀ ਆ ਬਸ।
ਹੂੰ। ਤੇ ਹਾਂ, ਇਹ ਗੱਲ ਵੀ ਸਹੀ ਆ ਵੀ ਹਾਂ ਵੀ ਜਿਹੜੀ ਇੱਥੇ ਗੱਲ ਹੁੰਦੀ ਆ ਬਸ ਉਹੀ ਕਰੋ, ਜਿੱਦਾਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ, ਤੁਸੀਂ ਸਾਡੀਆਂ ਗੱਲਾਂ ਕਰੋ ਬਸ, ਠੀਕ ਹੈ।
ਹੂੰ ਹੂੰ
ਕਿਸੇ ਦੀ ਗੱਲ ਕਰਨ ਦੀ ਲੋੜ ਹੀ ਨਹੀਂ ਵੀ ਫਲਾਣੇ ਬੰਦੇ ਨੇ ਤੇਰੀ ਮੰਨ ਲਓ ਆਹ ਗੱਲ ਕੀਤੀ ਹੈ ਜਾਂ ਆਹ ਗੱਲ ਕੀਤੀ ਆ, ਤੂੰ ਵੀ ਕਰ ਨਾ, ਆਪਾਂ ਨੂੰ ਲੋੜ ਨਹੀਂ ਹੈ ਬਸ ਯਾਰ।
ਮੈਂ ਨਹੀਂ ਕਿਸੇ ਦੀ ਟੈਨਸ਼ਨ ਲੈਂਦੀ ਨਹੀਂ, ਮੈਨੂੰ ਬਸ ਆਪਣੇ ਸੂਟ ਦੀ ਜੁੱਤੀ ਦੀ ਟੈਨਸ਼ਨ।
ਇਹ ਆਪਾਂ ਨੂੰ ਮਿਲਣੀ ਚਾਹੀਦੀ ਆ ਉਹ।
ਜਿਵੇਂ ਹੁਣ ਮੇਰਾ ਸੂਟ ਥੋੜਾ ਜਿਹਾ ਖਰਾਬ ਹੋ ਗਿਆ, ਉਹਦੀ ਟੈਨਸ਼ਨ ਲਈ ਆਪਾਂ ਜਿਹਦੀ ਕਹਿੰਦੇ ਹੈਗੀ, ਆਪਾਂ ਐਰਾ ਗੈਰੇ ਦੀ ਟੈਨਸ਼ਨ ਨਹੀਂ ਲੈਂਦੇ ਹੁੰਦੇ।
ਹਾਂ ਹਾਂ, ਚਲੋ ਠੀਕ ਆ ਜੀ।
ਮੰਮੀ ਤੇ ਡੈਡੀ ਜੀ ਗਏ ਅੱਜ ਮੱਥਾ ਟੇਕਣ ਵਾਸਤੇ ਗੁਰਦੁਆਰਾ ਸਾਹਿਬ। ਕਿਹੜੇ ਮੰਮੀ ਗੁਰਦੁਆਰਾ ਸਾਹਿਬ ਗਏ ਅੱਜ?
ਕੰਧ ਸਾਹਿਬ।
ਅੱਛਾ, ਵਾਹਵਾ ਰਸ਼ ਸੀਗਾ, ਸੰਗਤ ਹੈਗੀ।
ਰਸ਼ ਤੇ ਅੱਜ ਬੜਾ, ਹਾਂ, ਬੜਾ ਰਸ਼ ਸੀ ਅੱਜ।
ਹਾਂ, ਅੱਜ ਨਵਾਂ ਸਾਲ ਹੀ ਨਾ, ਹਨਾ?
ਆਹੋ, ਪ੍ਰਸ਼ਾਦ ਲਿਆਂਦਾ ਹੁੰਦਾ ਮੈਂ।
ਚਲ। ਅੱਛਾ ਅੱਛਾ
ਅੱਜ ਰਸ ਮਿਲੇ ਸੀ।
ਅੱਛਾ ਅੱਛਾ ਅੱਛਾ, ਠੀਕ ਹੈ।
ਆਹੋ, ਹਰਗੁਣ ਨੇ ਖਾਧਾ ਪ੍ਰਸ਼ਾਦ।
ਅੱਜ ਹਰਗੁਣ ਸਾਡੀ ਬੰਦੇ ਸਵੇਰੇ ਸਵੇਰੇ ਰੋਣ ਡਈ ਹੈ, ਨਹੀਂ ਤੇ ਰੋਂਦੀ ਨਹੀਂ ਹੁੰਦੀ ਸੀ। ਲੈ,
ਹਾਂ ਪੁੱਤੂ,
ਇਹ ਕਦੇ ਇਹ ਤਾਂ ਨਹੀਂ ਕਹਿੰਦੀ ਮੈਨੂੰ ਗੁਰਦੁਆਰਾ ਸਾਹਿਬ ਨੇ ਖੜਿਆ ਕਦੇ,
ਗੁਰਦੁਆਰੇ ਜਾਣਾ ਸੀ ਬਾਬੂ ਨੇ।
ਪਰ ਇਹਨੇ ਤੁਹਾਨੂੰ ਟਿਕਣ ਨਹੀਂ ਦੇਣਾ ਉੱਥੇ ਤੇ।
ਪਹਿਲਾਂ ਐ ਗੁਰਦੁਆਰੇ ਵੀ ਮੱਥਾ ਟੇਕਿਆ।
ਅੱਛਾ, ਨੇੜੇ।
ਮੈਂ ਥੱਲੇ ਹੀ ਰਹੇ ਡੈਡੀ ਤੇਰੇ, ਮੈਂ ਟੇਕ ਆਈ ਕੋਠੇ ਤੇ।
ਅੱਛਾ
ਆ ਗਰਾਈ ਦੇ ਆਈ ਬਾਬਾ ਜੀ ਨੂੰ।
ਅੱਛਾ ਅੱਛਾ।
ਪ੍ਰਿੰਸ ਵਰਮਾ, ਹਰਗੁਣ ਨੂੰ ਨਾ ਵਲੌਗ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੈ ਕੇ ਆਇਆ ਕਰੋ ਵੀ ਇਹ ਹਰਗੁਣ ਕਰਕੇ ਮੈਂ ਖੁਸ਼ ਹੋ ਜਾਂਦੀ ਹਾਂ ਵਲੌਗ ਨੂੰ ਦੇਖ ਕੇ। ਚਲੋ ਧੰਨਵਾਦ ਆ। ਵਲੌਗ ਦੇ ਵਿੱਚ ਜੇ ਹਰਗੁਣ ਨੂੰ ਆਪਾਂ ਜ਼ਿਆਦਾ ਨਾ, ਫਿਰ ਲੋਕੀ ਕਹਿੰਦੇ ਹਰਗੁਣ ਨੂੰ ਤੁਸੀਂ ਜ਼ਿਆਦਾ ਲਈ ਆਉਂਦੇ ਹੋ, ਇਸ ਕਰਕੇ ਚਲੋ ਕੋਈ ਨਾ, ਹਰਗੁਣ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਲਿਆ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਰਵਿੰਦਰ ਸਿੰਘ ਕਹਿੰਦੇ ਆ ਵੀ ਅੰਕਲ ਜੀ ਨੂੰ ਖਾਣ ਵੇਲੇ ਨਾ ਕੁਛ ਵੀ ਕਿਹਾ ਕਰੋ। ਮੈਂ ਵੈਸੇ ਮਜ਼ਾਕ ਕਰਦਾ, ਮੈਨੂੰ ਚੰਗਾ ਲੱਗਦਾ ਡੈਡੀ ਦੇ ਨਾਲ ਮਜ਼ਾਕ ਕਰਨਾ, ਇਸ ਕਰਕੇ ਮੈਂ ਕਰਦਾ। ਚਲੋ ਜੇ ਤੁਸੀਂ ਕਹਿੰਦੇ ਫਿਰ ਨਾ ਕਰਿਆ ਕਰਾਂਗੇ, ਘਟਾ ਦਾਂਗੇ ਥੋੜ੍ਹਾ ਜਿਹਾ। ਜਸਵੀਰ ਕੌਰ ਤੇਤੀ ਨੜਿਨਵੇਂ, ਤੇ ਅਸੀਂ ਸਾਈਕਲ ਲੈ ਕੇ ਜਾਂਦੇ ਹਾਂ ਕਈ ਵਾਰੀ, ਜਦੋਂ ਫਿਰ ਸੋਚੀਦਾ ਨਾ ਵੀ ਹੋਰ ਵੀ ਕਿਸੇ ਨੇ ਨਾਲ ਜਾਣਾ ਹੈ, ਫਿਰ ਨਹੀਂ ਸਾਈਕਲ ਖੜੀਦਾ ਫਿਰ, ਕਿਉਂਕਿ ਇਹ ਸੈਵਨ ਸੀਟਰ ਗੱਡੀ ਹੈ, ਫਿਰ ਸੱਤ ਜਣੇ ਬਹਿਣਾ, ਫਿਰ ਸਾਈਕਲ ਨਹੀਂ ਖੜੀਦਾ। ਉੱਦਣ ਆਪਾਂ ਇਹ ਭੁਲੇਖੇ ਦੇ ਵਿੱਚ ਰਹੇ, ਮੈਨੂੰ ਪਤਾ ਤੁਸੀਂ ਕਹਿਣਾ ਹੈ ਵੀ ਉੱਦਣ ਗੁਰਦੁਆਰਾ ਸਾਹਿਬ 'ਤੇ ਤੁਹਾਡੇ ਨਾਲ ਇੰਨੇ ਜਾਣੇ ਨਹੀਂ ਗਏ। ਪਹਿਲਾਂ ਸਾਨੂੰ ਇਹ ਸੀਗਾ ਵੀ ਸਾਡੇ ਨਾਲ ਉੱਧਰੋਂ ਕਿਰਨ ਦੀਦੀ ਹੋਣਾ ਦੇ ਮੰਮੀ, ਮਾਸੀ ਜੀ ਅਤੇ ਉੱਧਰੋਂ ਹੋਰ ਵੀ ਇੱਕ ਦੋ ਜਣੇ ਜਾਣਗੇ, ਪਰ ਉਹ ਮੌਕੇ 'ਤੇ ਤਿਆਰ ਨਹੀਂ ਹੋਏ। ਫਿਰ ਅਸੀਂ ਲੇਟ ਹੋਣ ਡੇ ਸੀ, ਅਸੀਂ ਫਿਰ ਉਹਨਾਂ ਲਈ ਵੇਟ ਨਹੀਂ ਕੀਤੀ, ਕਿਉਂਕਿ ਅਰਦਾਸ ਹੋ ਜਾਣੀ, ਤੁਸੀਂ ਕਹਿਣਾ ਸੀ ਵੀ ਵੇਟ ਕਰਨ ਦੇ, ਉੱਥੇ ਅਰਦਾਸ ਹੋ ਜਾਣੀ, ਫਿਰ ਆਪਾਂ ਨੂੰ ਜਲਦੀ ਜਾਣਾ, ਪਰ ਹਾਂ ਫਿਰ ਆਪਾਂ ਵੇਟ ਨਹੀਂ ਕੀਤੀ, ਫਿਰ ਆਪਾਂ ਜਲਦੀ ਜਲਦੀ ਨਿਕਲ ਗਏ। ਇਸ ਕਰਕੇ ਫਿਰ ਇਸ ਚੱਕਰ ਦੇ ਵਿੱਚ ਗੁੜੀਆ ਦਾ ਸਾਈਕਲ ਵੀ ਜਿਹੜਾ ਘਰੇ ਰਹਿ ਗਿਆ। ਮੋਨਾ ਸੈਣੀ ਨੱਬੇ ਇਕਾਨਵੇਂ, ਸਹੀ ਬੋਲਿਆ ਨਾਮ ਕਿ ਨਹੀਂ? ਜੇ ਗਲਤ ਬੋਲਿਆ ਗਿਆ ਚਲੋ ਉਹਦੇ ਲਈ ਸੌਰੀ ਆ। ਤੇ ਇਹ ਦੀਦੀ ਨੇ ਕਹਿਣੇ ਮੇਰਾ ਨਾਮ ਲੈ ਦਿਓ ਵੀ ਕੱਲ੍ਹ ਵਾਲੇ ਵਲੌਗ ਦੇ ਵਿੱਚ। ਧੰਨਵਾਦ ਦੀਦੀ ਜੀ ਤੁਹਾਡਾ ਬਹੁਤ ਬਹੁਤ। ਤੇ ਜੇ ਅੱਜ ਦਾ ਇਹ ਵਾਲਾ ਵਲੌਗ ਤੁਹਾਨੂੰ ਵਧੀਆ ਲੱਗਾ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ ਬਾਏ ਜੀ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ ਸਾਰੇ ਜਾਣਿਆਂ ਨੂੰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਸਾਰੇ ਜਾਣੇ।